ਹੁਣ ਉਹ ਬੰਦੇ ਮਰਿਆਦਾ ਦੱਸਣ ਸੰਤਾਂ ਮਹਾਂਪੁਰਸ਼ਾਂ ਨੂੰ, ਅਸੀਂ ਤਾਂ ਹੈ ਨਹੀਂ ਇਸ ਤੋਂ ਪਿੱਛੇ। ਉਹ ਬੰਦੇ ਮਰਿਆਦਾ ਦੱਸਣ ਜਿਨ੍ਹਾਂ ਦੀ ਆਪਦੀ ਨਿਯੁਕਤੀ ਵੇਲੇ ਮਰਿਆਦਾ ਭੰਗ ਹੋਈ ਸੀ। ਹਜੇ ਤੱਕ ਉਹ ਪ੍ਰਮਾਣ ਪੱਤਰ ਲੈਂਦੇ ਫਿਰਦੇ ਨੇ ਵੀ ਸਾਨੂੰ ਮੰਨ ਲਓ, ਦੁਬਾਰੇ ਬੰਨ੍ਹ ਲੈਂਦੇ ਆ ਪੱਗ, ਇਹ ਆ ਦਸਤਾਰ ਦੁਬਾਰੇ ਸਜਾ ਲੈਂਦੇ ਆ। ਉਦੋਂ ਫਿਰ ਉਦੋਂ ਮਰਿਆਦਾ ਕਿੱਥੇ ਸੀ ਜਦੋਂ ਦੁਪਹਿਰ ਦੇ 2 ਵਜੇ ਗਏ ਸੀਗੇ ਤਖਤ ਸਾਹਿਬ, ਅਕਾਲ ਤਖਤ ਸਾਹਿਬ ਦੇ?
ਪਰਮ ਸਤਿਕਾਰਯੋਗ ਪਿਆਰੇ ਖਾਲਸਾ ਜੀ, ਗੱਜ ਕੇ ਪ੍ਰੇਮ ਨਾਲ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਨੇ ਅਕਾਲ ਤਖਤ ਸਾਹਿਬ ਦੇ jathedar ਬਾਬਤ ਇਹ ਬਿਆਨ ਦਿੱਤਾ ਕਿ ਅਕਾਲ ਤਖਤ ਦੇ jathedar ਦੀ ਦਸਤਾਰਬੰਦੀ ਵੇਲੇ ਤੇ ਉੱਥੇ ਮਰਿਆਦਾ ਭੰਗ ਹੋਈ ਹੈ। ਸੋ ਜਿਸ jathedar ਦੀ ਦਸਤਾਰਬੰਦੀ ਵੇਲੇ ਖੁਦ ਮਰਿਆਦਾ ਭੰਗ ਹੋਈ ਹੋਵੇ, ਉਹ jathedar ਸਾਨੂੰ ਮਰਿਆਦਾ ਨਾ ਦੱਸੇ ਕਿ ਮਰਿਆਦਾ ਕਿਆ ਹੁੰਦੀ ਹੈ। ਸੋ ਭਗਵੰਤ ਸਿੰਘ ਮਾਨ ਹੋਣਾਂ ਨੂੰ ਮੈਂ ਇੱਕ ਗੱਲ ਕਹਿ ਦੇਵਾਂ, ਭਗਵੰਤ ਮਾਨ ਜੀ, ਤੁਸੀਂ punjab ਦੇ ਮੁੱਖ ਮੰਤਰੀ ਹੋ। punjab ਦੀ ਜਿਹੜੀ ਕੁਰਸੀ ਹੈ ਨਾ, ਜਿਹੜੇ punjab ਦੀ ਮੁੱਖ ਮੰਤਰੀ ਦੀ ਕੁਰਸੀ ਆ, ਸੋ punjab ਦਾ ਉਸ ਵੇਲੇ ਦਾ ਰਾਜਾ ਰਣਜੀਤ ਸਿੰਘ ਜਿਹਦੀ ਸਾਰਿਆਂ ਨੂੰ ਪਤਾ ਕਿ ਉਹਨੂੰ ਬੰਨ੍ਹ ਕੇ ਕੋਰੜੇ ਮਾਰੇ ਸੀ ਅਕਾਲ ਤਖਤ ਸਾਹਿਬ ਦੇ jathedar ਅਕਾਲੀ ਬਾਬਾ ਫੂਲਾ ਸਿੰਘ ਜੀ ਨੇ। ਸੋ ਅਕਾਲ ਤਖਤ ਸਾਹਿਬ ਦੇ ਜਿਹੜੇ jathedar ਆ ਜਾਂ ਸੇਵਾਦਾਰ ਆ, ਉਹ ਸਮੇਂ ਦੇ ਨਾਲ ਬਦਲਦੇ ਰਹਿੰਦੇ ਆ। ਉਹ ਮਾੜੇ ਚੰਗੇ ਬੰਦੇ ਵੀ ਆਉਂਦੇ ਰਹਿੰਦੇ ਆ। ਮਾੜੇ ਚੰਗੇ ਬੰਦਿਆਂ ਨੂੰ ਤੁਹਾਡੇ ਵਰਗੇ ਬੰਦੇ, ਜਿਹੜੇ ਸਿਆਸਤਦਾਨ ਤੁਹਾਡੇ ਵਰਗੇ ਬੰਦੇ ਆ ਨਾ, ਸਿਆਸੀ ਲੋਕ, ਉਹ ਵਰਤਦੇ ਰਹਿੰਦੇ ਆ। ਸੋ ਇਸ ਕਰਕੇ ਕਦੇ ਵੀ ਐਸੀ ਗਲਤੀ ਨਾ ਕਰੋ ਕਿ ਤੁਸੀਂ ਟਾਰਗੇਟ ਤੇ ਅਕਾਲ ਤਖਤ ਸਾਹਿਬ ਦੇ jathedar ਨੂੰ ਜਾਂ ਸੇਵਾਦਾਰ ਨੂੰ ਕਰੋ, ਪਰ ਜਿਹੜੀ ਬੇਅਦਬੀ ਆ ਉਹ ਤੁਸੀਂ ਅਕਾਲ ਤਖਤ ਸਾਹਿਬ ਦੀ ਕਰਦੇ ਹੋ। ਠੀਕ ਆ, ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਆ, ਬੇਸ਼ੱਕ ਤੁਹਾਨੂੰ ਮੇਰੀ ਗੱਲ ਦਾ ਗੁੱਸਾ ਲੱਗੇਗਾ। ਭਗਵੰਤ ਮਾਨ ਜੀ, ਤੁਹਾਡੇ 'ਚ ਇੰਨੀ ਜੁਰਤ ਨਹੀਂ ਹੈ ਕਿ ਤੁਸੀਂ ਦੇਸ਼ ਦੀ ਰਾਸ਼ਟਰਪਤੀ ਨੂੰ ਉਂਗਲੀ ਕਰਦੇ ਹੋ। ਠੀਕ ਆ, ਤੁਸੀਂ ਇੱਕ ਸੰਵਿਧਾਨਕ ਅਹੁਦੇ ਤੇ ਬੈਠੇ ਆ। ਸੰਵਿਧਾਨਕ ਅਹੁਦੇ ਤੇ ਬੈਠਾ ਹੋਇਆ ਬੰਦਾ ਦੇਸ਼ ਦੀ ਰਾਸ਼ਟਰਪਤੀ ਨੂੰ ਉਂਗਲੀ ਨਹੀਂ ਕਰ ਸਕਦਾ। ਠੀਕ ਆ, ਚਾਹੇ ਉਹ ਵਿਰੋਧੀ ਆ, ਚਾਹੇ ਜਿੱਦਾਂ ਦਾ ਮਰਜ਼ੀ ਆ। ਤੇ ਤੁਹਾਨੂੰ ਮੈਂ ਇੱਕ ਗੱਲ ਦੱਸ ਦੇਵਾਂ ਕਿ ਇਸ ਦੇਸ਼ ਦੀ ਰਾਸ਼ਟਰਪਤੀ ਦਾ ਜਿਹੜਾ ਅਹੁਦਾ ਆ, ਉਹ ਅਕਾਲ ਤਖਤ ਸਾਹਿਬ ਦੇ ਚਰਨਾਂ ਦੀ ਧੂੜ ਵਰਗਾ ਆ। ਇੰਨੀ ਗੱਲ ਤੁਹਾਨੂੰ ਮੈਂ ਦੱਸ ਦੇਵਾਂ। ਅਕਾਲ ਤਖਤ ਸਾਹਿਬ ਜੀ ਦੀ ਮਹਾਨਤਾ ਤਿੰਨਾਂ ਲੋਕਾਂ ਦੇ ਵਿੱਚ ਆ। ਇਸ ਪ੍ਰਿਥਵੀ ਦੇ ਵਿੱਚ, ਇਸ ਸ੍ਰਿਸ਼ਟੀ ਦੇ ਵਿੱਚ ਕੋਈ ਐਸਾ ਮਨੁੱਖ ਨਹੀਂ, ਕੋਈ ਐਸੀ ਸਥਾਨ ਨਹੀਂ, ਕੋਈ ਥਾਂ ਨਹੀਂ ਜਿਹੜੀ ਅਕਾਲ ਤਖਤ ਸਾਹਿਬ ਤੋਂ ਉੱਚੀ ਹੋਵੇ। ਬੇਸ਼ੱਕ ਕੋਈ ਤੁਹਾਡੇ ਵਰਗਾ ਜਾਂ ਕੋਈ ਸਮੇਂ ਦਾ ਪਿਛਲਾ ਹੁਕਮਰਾਨ ਅਕਾਲ ਤਖਤ ਸਾਹਿਬ ਤੇ ਕੋਈ ਹਮਲਾ ਕਰੇ ਜਾਂ ਅਕਾਲ ਤਖਤ ਸਾਹਿਬ ਨੂੰ ਤੜੀਆਂ ਲਾਵੇ, ਤੰਜ ਕੱਸੇ, ਹੋ ਸਕਦਾ ਸਾਡੇ ਵਰਗੇ ਗਰੀਬ ਸਿੱਖ ਜਾਂ ਹੋਰ ਬਹੁਤ ਗਰੀਬ ਸਿੱਖ ਮੌਕੇ ਦੇ ਉਹ ਹਕੂਮਤ ਨੂੰ ਜਵਾਬ ਨਾ ਦੇ ਸਕਣ। ਠੀਕ ਆ, ਪਰ ਗੁਰੂ ਸਮਰੱਥ ਆ, ਗੁਰੂ ਨੇ ਕਦੇ ਕਿਸੇ ਦੀ ਭਾਜੀ ਨਹੀਂ ਰੱਖੀ। ਗੁਰੂ ਨਿਰੰਕਾਰ ਆ, ਗੁਰੂ ਅਕਾਲ ਪੁਰਖ ਆ। ਤੁਸੀਂ ਕੁਛ ਵੀ ਹੈ ਨਹੀਂਗੇ। ਤੁਸੀਂ ਹਕੂਮਤ ਦੇ ਨਸ਼ੇ ਦੇ ਵਿੱਚ, ਤੁਸੀਂ ਸੱਤਾ ਦੇ ਨਸ਼ੇ ਦੇ ਵਿੱਚ ਐਸੇ ਲਫ਼ਜ਼ ਵਰਤਦੇ ਆ।
ਇਹ ਜਿਹੜੀ ਤੁਹਾਡੀ ਕੁਰਸੀ ਆ, ਇਹ ਅਕਾਲ ਤਖਤ ਸਾਹਿਬ ਜੀ ਦੀ ਰਹਿਮੋ ਕਰਮ ਦੇ ਉੱਤੇ ਹੀ ਆ। ਜੇ ਉਸ ਮੌਕੇ ਦਾ ਅਕਾਲ ਤਖਤ ਦਾ jathedar ਇਹ ਬਿਆਨ ਨਾ ਦਿੰਦਾ ਕਿ ਘੋਨਾ ਮੋਨਾ ਆਦਮੀ ਵੀ punjab ਦਾ ਮੁੱਖ ਮੰਤਰੀ ਬਣ ਸਕਦਾ ਆ, ਤਾਂ ਤੁਸੀਂ ਕਦੇ ਵੀ punjab ਦੇ ਮੁੱਖ ਮੰਤਰੀ ਬਣ ਨਹੀਂ ਸਕਣਾ ਸੀ। ਇੰਨੀ ਗੱਲ ਮੇਰੀ ਚੇਤੇ ਰੱਖਿਓ। ਇਹ ਉਸ jathedar ਦੀ ਮਿਹਰਬਾਨੀ ਵੀ ਮੈਂ ਕਹਿ ਸਕਦਾ, ਉਸ jathedar ਨੂੰ ਐਸਾ ਬਿਆਨ ਨਹੀਂ ਦੇਣਾ ਚਾਹੀਦਾ ਸੀ ਕਿ punjab ਦਾ ਜਿਹੜਾ ਮੁੱਖ ਮੰਤਰੀ ਉਹ ਸਾਬਤ ਸੂਰਤ ਹੀ ਹੋਣਾ ਚਾਹੀਦਾ ਆ। ਘੋਨਾ ਮੋਨਾ punjab ਦੀ ਗੱਦੀ ਵੀ ਬਹੁਤ ਵੱਡੀ ਹੈ, ਠੀਕ ਹੈ, ਜਨਤਾ ਦੇ ਵਿੱਚ, ਪਬਲਿਕ ਦੇ ਵਿੱਚ ਵੱਡੀ ਹੈ, ਕਿਉਂਕਿ ਜਨਤਾ ਇਸ ਨੂੰ ਚੁਣਦੀ ਆ। ਅਸੀਂ ਤਾਂ ਇਹੀ ਚਾਹੁੰਦੇ ਆ ਕਿ punjab ਦੀ ਗੱਦੀ ਦੇ ਵਿੱਚ ਉੱਤੇ ਕੋਈ ਚੰਗਾ ਚਰਿੱਤਰਵਾਨ ਬੰਦਾ, ਸ਼ਰਾਬ ਪੀਣੇ ਵਾਲਾ ਬੰਦਾ ਨਹੀਂ ਬੈਠਣਾ ਚਾਹੀਦਾ। ਮੈਂ ਤਾਂ ਕੋਈ ਤੁਹਾਨੂੰ ਨਹੀਂ ਤੰਜ ਕੱਸਦਾ ਕਿ ਇਹ ਤੁਹਾਡੇ ਉੱਤੇ ਕਿਉਂਕਿ ਧੱਬਾ ਦਾਗ ਲੱਗਾ ਹੋਇਆ, ਚਾਹੇ ਕੋਈ ਵੀ ਹੋਵੇ, ਚਾਹੇ ਬੀਜੇਪੀ ਦਾ ਹੋਵੇ, ਚਾਹੇ ਸਿੱਖਾਂ ਦਾ ਹੋਵੇ, ਚਾਹੇ ਕੋਈ ਵੀ ਹੋਵੇ, ਸ਼ਰਾਬ ਪੀਣੇ ਵਾਲਾ ਬੰਦਾ, ਐਡੀ ਵੱਡੀ ਪਵਿੱਤਰ ਗੱਦੀ ਅਸੀਂ ਮੰਨਦੇ ਆ ਮੁੱਖ ਮੰਤਰੀ ਦੀ ਨੂੰ, ਪਰ ਮਸਲਾ ਇਹ ਆ ਲਾਹਣਤੀ ਬੰਦਿਆਂ ਨੇ ਇਸ ਗੱਦੀ ਨੂੰ ਕਲੰਕ ਲਾ ਦਿੱਤਾ, ਠੀਕ ਆ। ਜਿਵੇਂ ਧਾਰਮਿਕ ਸਥਾਨਾਂ ਦੇ ਉੱਤੇ ਲਾਹਣਤੀ ਬੰਦੇ ਆ ਜਾਂਦੇ ਆ ਨਾ, ਤੇ ਉਹ ਲਾਹਣਤਾਂ ਵਾਲੇ ਕੰਮ ਕਰਦੇ ਆ, ਠੀਕ ਆ। ਸੋ ਮੈਂ ਇੱਕ ਗੱਲ ਹੋਰ ਤੁਹਾਨੂੰ ਪੁੱਛਣੀ ਚਾਹੁੰਦਾ ਆ ਕਿ ਸਰਕਾਰ ਦਾ ਜਿਹੜਾ ਕੰਮ ਕੀਤਾ ਹੁੰਦਾ, ਸਰਕਾਰ ਦੇ ਕਾਰਜ ਹੁੰਦੇ ਆ, ਦਫ਼ਤਰੀ ਕੰਮ ਹੁੰਦੇ ਆ, ਹੋਰ ਬਹੁਤ ਸਾਰੇ ਕੰਮ ਹੁੰਦੇ ਆ, ਕਿ ਗੈਰ ਸਰਕਾਰੀ ਬੰਦਾ ਕੋਈ ਕਰ ਸਕਦਾ? ਕੱਲ੍ਹ ਨੂੰ ਕੋਈ ਸ਼੍ਰੋਮਣੀ ਕਮੇਟੀ ਦਾ ਬੰਦਾ ਉੱਠ ਕੇ ਕਹੇ ਕਿ ਚਲੋ ਜੀ 26 ਜਨਵਰੀ ਨੂੰ ਝੰਡਾ ਮੈਂ ਝੁਲਾ ਕੇ ਆਣਾ, ਜਾਂ 15 ਅਗਸਤ ਨੂੰ ਝੰਡਾ ਮੈਂ ਝੁਲਾ ਕੇ ਆਣਾ, ਜਾਂ ਜਿਹੜੇ ਸਰਕਾਰ ਦੇ ਸਮਾਗਮ ਆ ਉਹ ਅਸੀਂ ਮਨਾ ਲਵਾਂਗੇ, ਤੁਸੀਂ ਸ਼੍ਰੋਮਣੀ ਕਮੇਟੀ ਨੂੰ ਮਨਾਉਣ ਦਿਓਗੇ? ਨਹੀਂ ਮਨਾਉਣ ਦਿਓਗੇ ਨਾ। ਤਾਂ ਫਿਰ ਤੁਸੀਂ ਪੰਥ ਦੇ ਜਿਹੜੇ ਕਾਰਜ ਆ, ਪੰਥ ਦੇ ਜਿਹੜੇ ਜੋੜ ਮੇਲੇ ਆ, ਜਾਂ ਪੰਥ ਦੀਆਂ ਜਿਹੜੀਆਂ ਸ਼ਤਾਬਦੀਆਂ, ਤੁਸੀਂ ਉਹਨਾਂ ਦੇ ਵਿੱਚ ਕਿਉਂ ਦਖਲ ਦਿੰਦੇ ਆ? ਸਰਕਾਰ ਦਾ ਕੰਮ ਨਹੀਂ ਹੁੰਦਾ ਹੈ ਪੰਥ ਦੀਆਂ ਸ਼ਤਾਬਦੀਆਂ ਨੂੰ ਮਨਾਉਣਾ, ਪੰਥ ਦੀਆਂ ਸ਼ਹਾਦਤਾਂ ਨੂੰ ਮਨਾਉਣਾ, ਇਹ ਪੰਥ ਦਾ ਕਰਮ ਆ। ਪਰ ਜੇ ਤੁਸੀਂ ਕਹੋ ਕਿ ਅਸੀਂ ਕਿਉਂ ਨਹੀਂ ਮਨਾ ਸਕਦੇ, ਜਿਵੇਂ ਸ਼੍ਰੋਮਣੀ ਕਮੇਟੀ ਦੇ ਬੰਦੇ ਸਰਕਾਰ ਦਾ ਕੰਮ ਨਹੀਂ ਕਰ ਸਕਦੇ, ਤਿਵੇਂ ਤੁਸੀਂ ਨਹੀਂ ਕਰ ਸਕਦੇ। ਜੇ ਤੁਸੀਂ ਕਹੋ ਸ਼੍ਰੋਮਣੀ ਕਮੇਟੀ ਹੀ ਕਿਉਂ ਕਰ ਸਕਦੀ ਆ, ਬਾਕੀ ਕਿਉਂ ਨਹੀਂ ਕਰ ਸਕਦੇ? ਮੌਕੇ ਦੀ ਸ਼੍ਰੋਮਣੀ ਕਮੇਟੀ ਜਿੰਨੀ ਮਰਜ਼ੀ ਭ੍ਰਿਸ਼ਟ ਹੋਵੇ, ਜਿੰਨੇ ਮਰਜ਼ੀ ਉਹਨਾਂ ਤੇ ਦਾਗ ਲੱਗੇ ਹੋਣ, ਚਾਹੇ ਸੰਗਤ ਉਹਨੂੰ ਚੰਗਾ ਸਮਝਦੀ ਹੋਵੇ ਚਾਹੇ ਨਾ ਸਮਝਦੀ ਹੋਵੇ, ਮੌਕੇ ਦਾ ਜਿਹੜਾ ਪ੍ਰਬੰਧ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ ਹੈ, ਠੀਕ ਆ। ਸੋ ਇਸ ਕਰਕੇ ਗੁਰੂ ਘਰਾਂ ਦਾ ਪ੍ਰਬੰਧ, ਗੁਰਦੁਆਰਿਆਂ ਦਾ ਪ੍ਰਬੰਧ, ਅਸਥਾਨਾਂ ਦਾ ਪ੍ਰਬੰਧ ਉਹ ਸਾਰਾ ਕਮੇਟੀ ਦੇ ਕੋਲ ਆ। ਕਮੇਟੀ ਉਸ ਨੂੰ ਮਨਾ ਸਕਦੀ ਆ, ਕਮੇਟੀ ਦੇ ਕੋਲ ਹੀ ਅਧਿਕਾਰ ਹੈ ਇਸ ਨੂੰ ਮਨਾਉਣ ਦਾ। ਰਹੀ ਗੱਲ ਬਾਕੀ ਸਟੇਟਾਂ ਦੀ, ਬਾਕੀ ਸਟੇਟਾਂ ਦੇ ਵਿੱਚ ਜੋ ਸਿੱਖਾਂ ਦਾ ਹਾਲ ਅੱਜ ਹਕੂਮਤਾਂ ਕਰ ਰਹੀਆਂ, ਠੀਕ ਆ, ਜੋ ਸਿੱਖਾਂ ਦੇ ਵਿੱਚ ਰਲਗੱਡ ਕਰ ਰਹੀਆਂ, ਜੋ ਨਕਲੀ ਸਿੱਖ ਸਰਕਾਰਾਂ ਬਾਣੇ ਪਵਾ ਕੇ, ਕਛਹਿਰੇ ਪਵਾ ਕੇ, ਉਹਨਾਂ ਦੇ ਦਾੜ੍ਹੀ ਕੇਸ ਰੱਖ ਕੇ ਸਿੱਖਾਂ ਦੇ ਵਿੱਚ ਵਾੜ ਰਹੀਆਂ, ਜੋ ਉਹ ਸਿੱਖੀ ਦਾ ਘਾਣ ਕਰ ਰਹੀਆਂ, ਉਹ ਕਿਸੇ ਤੋਂ ਲੁਕਿਆ ਛਿਪਿਆ ਨਹੀਂ ਹੈ। ਸੋ ਇਸ ਕਰਕੇ punjab ਦੀ ਸਰਕਾਰ ਨੂੰ ਜਿੱਥੇ ਸਿੱਖੀ ਦੇ ਉਥਾਨ ਵਾਸਤੇ, ਜਿੱਥੇ ਸਿੱਖੀ ਦੇ ਪ੍ਰਚਾਰ ਵਾਸਤੇ ਸਿੱਖਾਂ ਨੂੰ ਜਾਗਰੂਕ ਕਰਨਾ ਚਾਹੀਦਾ, ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨਾ ਚਾਹੀਦਾ, ਨਾ ਕਿ ਸ਼ਤਾਬਦੀਆਂ ਦੇ ਵਿੱਚ ਕਲੇਸ਼ ਪਾਉਣਾ ਚਾਹੀਦਾ ਕਿ ਅਸੀਂ ਕੀਰਤਨ ਦਰਬਾਰ ਲਾਵਾਂਗੇ ਜੀ, ਅਸੀਂ ਇੱਦਾਂ ਕਰਾਂਗੇ। ਕੀਰਤਨ ਹੀ ਕਰਨਾ ਨਾ, ਜਦੋਂ ਸ਼੍ਰੋਮਣੀ ਕਮੇਟੀ ਕੀਰਤਨ ਕਰਵਾ ਰਹੀ ਹੈ ਤੇ ਤੁਸੀਂ ਜਾ ਕੇ ਉੱਥੇ ਕੀਰਤਨ ਸਰਵਣ ਕਰ ਲਓ, ਠੀਕ ਹੈ, ਬੈਠ ਕੇ ਸੁਣੋ, ਕਮੇਟੀ ਤੁਹਾਨੂੰ ਸਰੋਪਾ ਪਾ ਦੇਵੇਗੀ, ਸਰੋਪਾ ਪਾ ਕੇ ਆਪਣਾ ਉੱਠ ਕੇ ਆ ਜਾਣਾ, ਪ੍ਰਸ਼ਾਦਾ ਪਾਣੀ ਛਕ ਲੈਣਾ। ਠੀਕ ਆ। ਸੋ ਪੰਜਾਬ ਦੇ ਉਥਾਨ ਵਾਸਤੇ ਤਾਂ ਤੁਸੀਂ ਕੋਈ ਵੀ ਕੁਝ ਵੀ ਕਰ ਨਹੀਂ ਰਹੇ। ਕੋਈ ਬੱਚਿਆਂ ਨੂੰ ਤੁਸੀਂ ਪੜ੍ਹਾਈ ਦੇ ਵਿੱਚ, ਸਿਲੇਬਸ ਦੇ ਵਿੱਚ ਗੁਰ ਇਤਿਹਾਸ ਨਹੀਂ ਪੜ੍ਹਾ ਰਹੇ, ਕੋਈ ਸਿੱਖੀ ਦਾ ਤੁਸੀਂ ਇਤਿਹਾਸ ਨਹੀਂ ਪੜ੍ਹਾ ਰਹੇ, ਕੋਈ ਤੁਸੀਂ ਬੱਚਿਆਂ ਨੂੰ ਨਸ਼ਿਆਂ ਨਾਲੋਂ ਟੁੱਟ ਕੇ ਸਿੱਖੀ ਦੇ ਨਾਲ ਜੁੜਨ ਦੀ ਕੋਈ ਮੁਹਿੰਮ ਨਹੀਂ ਚਲਾ ਰਹੇ। ਕੀ ਸਰਕਾਰ ਦਾ ਹੋਰ ਕੋਈ ਕੰਮ ਨਹੀਂ ਆ? ਇੰਨੀ ਦੁਨੀਆ ਨੇ ਸਰਕਾਰ ਨੂੰ ਵੋਟਾਂ ਪਾ ਕੇ ਕੀਰਤਨ ਦਰਬਾਰ ਕਰਨ ਵਾਸਤੇ ਚੁਣਿਆ। ਸੋ ਇਸ ਕਰਕੇ ਐਸੀਆਂ ਗੱਲਾਂ ਕਰਨੀਆਂ ਔਰ ਅਕਾਲ ਤਖਤ ਸਾਹਿਬ ਦੇ jathedar ਨੂੰ ਤੜੀਆਂ ਲਾਣੀਆਂ, ਤੰਜ ਕੱਸਣੇ, ਮਿਹਣੇ ਮਾਰਨੇ, ਟਿੱਚਰਾਂ ਕਰਨੀਆਂ, ਮਸ਼ਕਰੀਆਂ ਕਰਨੀਆਂ, ਅਕਾਲ ਤਖਤ ਸਾਹਿਬ ਜੀ ਦੇ ਰੁਤਬੇ ਨੂੰ ਘੱਟ ਕਰਨਾ, ਘਟਾਉਣਾ, ਇਹ ਬੜੀ ਮੰਦਭਾਗੀ ਤੇ ਮੈਂ ਕਹਿੰਦਾ ਇੱਕ ਸੋਚ ਆ। ਇਹ ਚੰਗੇ ਮਨੁੱਖ ਦੀ, ਕੋਈ ਦੂਰਦਰਸ਼ੀ ਜਾਂ ਦਾਰਸ਼ਨਿਕ ਮਨੁੱਖ ਦੀ ਇਹ ਸੋਚ ਨਹੀਂ ਆ। ਇਹ ਚੰਗੇ ਮਨੁੱਖ ਜਿਹੜੇ ਆ ਪੰਜਾਬ ਦੇ ਇਤਿਹਾਸ ਨੂੰ, ਪੰਜਾਬੀਅਤ ਨੂੰ ਸਮਝਦੇ ਹੋਣ, ਜਾਣਦੇ ਹੋਣ, ਜਿਨ੍ਹਾਂ ਨੂੰ ਪਤਾ ਹੋਵੇ ਸਿੱਖੀ ਕੀ ਆ, ਜਿਨ੍ਹਾਂ ਨੂੰ ਪਤਾ ਹੋਵੇ ਸਿੱਖੀ ਦੀ ਮਰਯਾਦਾ ਕੀ ਆ। ਇਸ ਤਰ੍ਹਾਂ ਨਹੀਂ ਕਿ ਤੁਸੀਂ ਜੰਮੂ ਕਸ਼ਮੀਰ ਉੱਥੇ ਭੰਗੜੇ ਪਵਾ ਦਿੱਤੇ, ਮਨਾ ਤੁਸੀਂ ਸ਼ਹਾਦਤ ਰਹੇ ਆ, ਤੁਹਾਡੀ ਮਨਸ਼ਾ ਕੀ ਆ? ਤੁਹਾਨੂੰ ਤੇ ਪਤਾ ਹੀ ਨਹੀਂ ਸਿੱਖੀ ਬਾਰੇ, ਤੁਹਾਨੂੰ ਸਿਧਾਂਤ ਬਾਰੇ ਨਹੀਂ ਪਤਾ। ਘੱਟੋ ਘੱਟ ਕੋਈ ਚੱਜ ਦਿਆਂ ਲੋਕਾਂ ਨੂੰ, ਉਹਨਾਂ ਤੋਂ ਕੋਈ ਸਿੱਖ ਲਓ, ਕੋਈ ਪੁੱਛ ਲਓ ਕਿ ਸਿਧਾਂਤ ਕੀ ਆ। ਠੀਕ ਆ, ਇੱਥੇ ਮੈਂ ਇੱਕ ਰਾਏ ਦੇ ਦਿੰਦਾ ਪੰਜਾਬ ਸਰਕਾਰ ਨੂੰ ਕਿ ਜੇ ਤੁਸੀਂ ਸੱਚਮੁੱਚ ਚਾਹੁੰਦੇ ਹੋ ਨਾ ਕਿ ਤੁਸੀਂ ਧਰਮ ਦੇ ਵਿੱਚ ਕੁਝ ਕਰਨਾ ਚਾਹੁੰਦੇ, ਧਾਰਮਿਕ ਵਿੰਗ ਬਣਾ ਲਓ, ਇੱਕ ਆਪਣਾ ਧਾਰਮਿਕ ਵਿੰਗ ਸਥਾਪਿਤ ਕਰ ਲਓ, ਉਹਦੇ ਵਿੱਚ ਧਾਰਮਿਕ ਨਰੋਲ ਬੰਦੇ ਆ, ਉਹਨਾਂ ਨੂੰ ਚੁਣੋ, ਉਹਨਾਂ ਨੂੰ ਕੋਈ ਪਾਵਰ ਦਿਓ ਧਾਰਮਿਕ ਬੰਦਿਆਂ ਨੂੰ ਕਿ ਉਹ ਸਮਾਜ ਦੇ ਵਿੱਚ ਵਿਚਰ ਕੇ ਜਿਹੜੇ ਧਾਰਮਿਕ ਕੰਮ ਹਨ ਉਹ ਸਰਕਾਰੀ ਦਫ਼ਤਰਾਂ ਦੇ ਵਿੱਚੋਂ ਸੌਖੇ ਕਰਵਾ ਸਕਣ। ਠੀਕ ਹੈ ਨਾ? ਉਹ ਧਰਮ ਦੇ ਪ੍ਰਚਾਰ ਤੇ ਪਸਾਰ ਵਾਸਤੇ ਕੋਈ ਵਧੀਆ ਜਿਹੜਾ ਆ ਉਹ ਕਦਮ ਪੁੱਟ ਸਕਣ, ਉਹਨਾਂ ਨੂੰ ਇੰਨੀ ਕੁ ਪਾਵਰ ਦਿਓ। ਪਰ ਤੁਸੀਂ ਪਾਵਰਾਂ ਤੇ ਲੱਚਰ ਲੋਕਾਂ ਨੂੰ ਦਿੱਤੀਆਂ, ਗਾਣ ਵਾਲੇ ਤੁਸੀਂ ਲਿਆ ਕੇ ਸਾਰੇ ਵਾੜ ਲਏ ਆ। ਤੁਸੀਂ ਉੱਥੇ ਦੇਖੋ ਰਾਜਾ ਸੰਸੀ ਉਸ ਲੜਕੀ ਨੂੰ ਅੱਗੇ ਕੀਤਾ ਜਿਹਦੀ ਕੋਈ ਦੇਣ ਨਹੀਂ ਆ, ਠੀਕ ਹੈ, ਸਮਾਜ ਦੇ ਵਿੱਚ, ਔਰ ਲੋਕ ਉਹਨੂੰ ਚੰਗਾ ਨਹੀਂ ਸਮਝਦੇ ਹੈ। ਤੁਸੀਂ ਉਹਨਾਂ ਨੂੰ ਐਡੇ ਐਡੇ ਅਫਸਰਾਂ ਦੇ ਬਰਾਬਰ ਲਿਆ ਕੇ ਬਿਠਾ ਦਿੱਤਾ ਇੱਕ ਵੋਟਾਂ ਦੀ ਖਾਤਰ, ਪਰ ਤੁਸੀਂ ਜਿਹੜੇ ਧਾਰਮਿਕ ਲੋਕ ਆ ਉਹਨਾਂ ਨੂੰ ਤੁਸੀਂ ਪੈਰਾਂ 'ਚ ਰੋਲਣ ਲੱਗੇ ਹੋ ਆ। ਤੁਹਾਡੇ ਰਾਜ ਦੇ ਵਿੱਚ ਧਾਰਮਿਕ ਲੋਕਾਂ ਨੂੰ ਕਿਹੜੀ ਸਤਿਕਾਰ ਮਿਲਿਆ, ਕੀ ਕਦਰ ਪ੍ਰਾਪਤ ਹੋਈ ਆ? ਕੋਈ ਤੁਸੀਂ ਕਦਰ ਨਹੀਂ ਦਿੱਤੀ, ਕੋਈ ਤੁਹਾਡੀ ਸਰਕਾਰ ਨੇ ਧਾਰਮਿਕ ਲੋਕਾਂ ਨੂੰ ਸਤਿਕਾਰ ਨਹੀਂ ਦਿੱਤਾ ਹੈ। ਸੋ ਵਾਕਈ ਜੇ ਤੁਸੀਂ ਧਰਮ ਦਾ ਕੁਝ ਕਰਨਾ ਚਾਹੁੰਦੇ ਹੋ ਤਾਂ ਨੀਵੇਂ ਹੋ ਕੇ, ਹੁਣ ਦੇਖੋ ਈਸਾਈਅਤ ਕਿੰਨੀ ਫੈਲ ਰਹੀ ਆ ਪੰਜਾਬ ਦੇ ਵਿੱਚ। ਜੇ ਤੁਸੀਂ ਵਾਕਈ ਸੰਜੀਦਾ ਹੁੰਦੇ, ਕੋਈ ਜਿਹੜੇ ਮਨੁੱਖ ਸਿੱਖੀ ਦਾ ਡਟ ਕੇ ਪ੍ਰਚਾਰ ਕਰ ਰਹੇ ਆ ਜਾਂ ਈਸਾਈਅਤ ਦੇ ਖਿਲਾਫ ਲੋਕਾਂ ਨੂੰ ਜਾਗਰੂਕ ਕਰ ਰਹੇ ਆ, ਤੁਸੀਂ ਉਹਨਾਂ ਨੂੰ ਸ਼ਾਬਾਸ਼ੀ ਦਿੰਦੇ, ਪਰ ਤੁਸੀਂ ਤਾਂ ਉਹਨਾਂ ਤੇ ਕੇਸ ਦਰਜ ਕਰਦੇ ਆ, ਤੁਸੀਂ ਤੇ ਫੜ ਕੇ ਉਹਨਾਂ ਨੂੰ ਜੇਲ੍ਹਾਂ 'ਚ ਦਿੰਦੇ ਆ, ਤੁਸੀਂ ਉਹਨਾਂ ਦੇ ਉੱਤੇ ਟਰਾਇਲ ਚਲਾਉਂਦੇ ਆ। ਤਾਂ ਇਹ ਤੁਹਾਡੀ ਜਿਹੜੀ ਦੋਗਲੀ ਮਨਸ਼ਾ, ਇਹ ਨਹੀਂ ਚੱਲਣੀ ਹੈ, ਇਹ ਕਦੇ ਵੀ ਕਾਮਯਾਬ ਨਹੀਂ ਹੋਣੀ ਹੈ। ਚਲੋ ਇਸ ਤਰ੍ਹਾਂ ਹੁੰਦਾ ਹੈ ਕਿ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਆ, ਰਾਜ ਭਾਗ ਸਦਾ ਪਰ ਥਿਰ ਨਹੀਂ ਰਹਿੰਦੇ ਹੈ, ਇੱਕ ਥਾਂ ਟਿਕ ਕੇ ਨਹੀਂ ਰਹਿੰਦੇ ਹੈ। ਉਹ ਗੁਰੂ ਸਾਹਿਬ ਦਾ ਵਾਕ ਜ਼ਰੂਰ ਸੱਚ ਹੋਏਗਾ, ਰਾਜ ਕਰੇਗਾ ਖਾਲਸਾ। ਖਾਲਸੇ ਦਾ ਮਤਲਬ ਹੁੰਦਾ ਹੈ ਸ਼ੁੱਧ ਚਰਿੱਤਰਵਾਨ ਪੁਰਖ। ਖਾਲਸੇ ਦਾ ਮਤਲਬ ਚਰਿੱਤਰਵਾਨ ਪੁਰਖ, ਸ਼ੁੱਧ ਸੁਭਾਅ ਦਾ ਮਨੁੱਖ, ਜਿਹਦੇ ਹਿਰਦੇ ਦੇ ਵਿੱਚ ਨਿਆਂ ਹੋਵੇ, ਜਿਹਦੇ ਹਿਰਦੇ ਦੇ ਵਿੱਚ ਇਨਸਾਫ ਹੋਵੇ, ਜਿਹਦੇ ਹਿਰਦੇ ਦੇ ਵਿੱਚ ਲੋਕਾਂ ਲਈ ਦੁੱਖ ਹੋਵੇ, ਦਰਦ ਹੋਵੇ, ਭਾਵਨਾ ਹੋਵੇ, ਜਿਹੜਾ ਸਾਫ਼ ਦਿਲ ਦੇ ਨਾਲ ਗੱਦੀ ਤੇ ਬੈਠ ਕੇ ਨਿਆਂ ਕਰ ਸਕੇ, ਠੀਕ ਆ, ਉਹਨੂੰ ਕਹਿੰਦੇ ਖਾਲਸ ਮਨੁੱਖ। ਸੋ ਸਤਿਗੁਰਾਂ ਦਾ ਕਦੇ ਨਾ ਕਦੇ ਤੇ ਬਚਨ ਸੱਚ ਹੋਵੇਗਾ। ਗੁਰੂ ਪਾਤਸ਼ਾਹ ਜੀ ਦਾ ਜ਼ਰੂਰ ਇੱਕ ਨਾ ਇੱਕ ਦਿਨ ਪੰਜਾਬ ਦੀ ਗੱਦੀ ਦੇ ਉੱਤੇ ਖਾਲਸਾ ਜਿਹੜਾ ਆ ਉਹ ਰਾਜ ਕਰੇਗਾ, ਖਾਲਸ ਮਨੁੱਖ ਰਾਜ ਕਰੇਗਾ। ਬੇਸ਼ੱਕ ਸਾਨੂੰ ਤੇ ਅਕਾਲੀਆਂ ਤੋਂ ਵੀ ਨਿਰਾਸ਼ਾ ਹੀ ਹਾਸਲ ਹੋਈ ਆ। ਸਿੱਖਾਂ ਨੇ ਉਹਨਾਂ ਨੂੰ ਬਣਾਇਆ ਤੇ ਇਸੇ ਕਰਕੇ ਸੀ ਕਿ ਉਹ ਕੋਈ ਸਿੱਖੀ ਦਾ ਭਲਾ ਕਰਨਗੇ, ਸਿੱਖੀ ਦਾ ਉਥਾਨ, ਪ੍ਰਚਾਰ ਪ੍ਰਸਾਰ ਕਰਨਗੇ, ਪਰ ਅਕਾਲੀਆਂ ਨੇ ਤੇ ਉਲਟਾ ਹੀ ਸਿੱਖਾਂ ਦੀ ਕਤਲੋ ਗਾਰਤ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਨੇ ਤੇ ਸਿੱਖਾਂ ਦੇ ਖੂਨ ਦੀ ਨਦੀ ਵਗਾ ਦਿੱਤੀ। ਸੋ ਇਸ ਕਰਕੇ ਕੋਈ ਨਹੀਂ, ਸਮਾਂ ਆਏਗਾ ਜ਼ਰੂਰ, ਕੋਈ ਨਾ ਕੋਈ ਚੰਗਾ ਜਿਹੜਾ ਮਨੁੱਖ ਆ ਉਹ ਪੰਜਾਬ ਦੀ ਗੱਦੀ ਤੇ ਬੈਠੇਗਾ ਤੇ ਪੰਜਾਬ ਦੇ ਲੋਕਾਂ ਦਾ ਭਲਾ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ।